ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਪੰਜਾਬ ਦੀ ਸਿਆਸਤ ਵਿੱਚ ਇੱਕ ਵਾਰ ਫਿਰ ਤੋਂ ਵੱਡਾ ਭੁਚਾਲ ਆਇਆ। ਇਹ ਭੁਚਾਲ ਜਿਹੜਾ ਆ, ਇਸ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਇਸ ਭੁਚਾਲ ਨੇ ਲੋਕਾਂ ਦੇ ਜਿਹੜੇ ਸਵਾਲ ਆ, ਉਹ ਕਮੈਂਟਾਂ ਰਾਹੀਂ ਜਿਹੜੇ ਆ ਉਹ ਲਿਆ ਦਿੱਤੇ ਆ। ਕਮੈਂਟਾਂ ਦਾ ਤੂਫਾਨ ਆ ਗਿਆ। ਕਾਰਨ ਇਹ ਹੈ ਕਿ ਖਰੜ ਦੀ ਵਿਧਾਇਕਾ ਅਨਮੋਲ ਗਗਨ ਮਾਨ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ ਤੇ ਫੇਸਬੁੱਕ ਤੇ ਉਹਨਾਂ ਨੇ ਪੋਸਟ ਪਾ ਕੇ ਇਹ ਕਿਹਾ ਹੈ ਕਿ ਮਨ ਭਾਰੀ ਹੈ। ਮੈਂ ਤੁਹਾਨੂੰ ਉਹਨਾਂ ਦੀ ਪੋਸਟ ਵੀ ਜਿਹੜੀ ਆ ਦਿਖਾਉਣ ਦੀ ਕੋਸ਼ਿਸ਼ ਕਰਦਾ।
ਉਹ ਸੌਂਪ ਦਿੱਤਾ ਹੈ। ਜਦੋਂ
ਅਨਮੋਲ ਗਗਨ ਮਾਨ ਉਹਨਾਂ ਨੇ ਜਿਹੜੀ ਪੋਸਟ ਪਾਈ ਹੈ ਔਰ ਉਹਦੇ ਵਿੱਚ ਜਿਹੜੀਆਂ ਗੱਲਾਂ ਆਖੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਅਨਮੋਲ ਗਗਨ ਮਾਨ ਕਹਿੰਦੇ ਆ ਕਿ ਦਿਲ ਭਾਰੀ ਹੈ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਕਰ ਲਿਆ। ਉਸ ਦੇ ਨਾਲ ਕਹਿੰਦੇ, ਮੇਰਾ MLA ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਤੇ ਨਾਲ ਦੀ ਨਾਲ ਕਹਿੰਦੇ ਆ, ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਦੇ ਨਾਲ ਹਨ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਔਰ ਉਸ ਦੇ ਨਾਲ ਜਿਹੜੀ ਗੱਲ ਹੈਰਾਨ ਕਰਦੀ ਹੈ, ਜਿਹੜੀ ਗੱਲ ਸ਼ਸ਼ੋ ਪੰਜ ਪਾਉਂਦੀ ਹੈ, ਜਿਹੜੀ ਗੱਲ ਸੋਚਣ ਤੇ ਮਜਬੂਰ ਕਰਦੀ ਹੈ ਕਿ ਜਿਸ ਵੇਲੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ, ਉਸ ਸਮੇਂ ਅਨਮੋਲ ਗਗਨ ਮਾਨ 3 ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਆਉਂਦੇ ਆ, ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਹਨ, ਤੇ ਉਹ ਕਹਿੰਦੇ ਆ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਵੱਖ-ਵੱਖ ਮਸਲਿਆਂ ਤੇ ਵਿਸਥਾਰ ਨਾਲ ਚਰਚਾ ਹੋਈ ਹੈ। ਸਮਾਜ ਨੂੰ ਉੱਪਰ ਚੁੱਕਣ ਦਾ ਉਹਨਾਂ ਦਾ ਸੁਪਨਾ ਸਾਨੂੰ ਹਮੇਸ਼ਾ ਹੀ ਹੌਸਲਾ ਤੇ ਪ੍ਰੇਰਨਾ ਨਾਲ ਭਰ ਦਿੰਦਾ ਹੈ। ਪਰ 3 ਦਿਨ ਬਾਅਦ ਹੁਣ 40 ਮਿੰਟ ਪਹਿਲਾਂ ਅਨਮੋਲ ਗਗਨ ਮਾਨ ਉਹਨਾਂ ਨੇ ਕਿਹਾ ਕਿ ਦਿਲ ਭਾਰੀ ਹੈ, ਮੈਂ ਸਿਆਸਤ ਛੱਡਣ ਦਾ ਫੈਸਲਾ ਕਰ ਲਿਆ। ਮਤਲਬ ਜੇ ਦਿਲ ਭਾਰੀ ਹੈ ਤਾਂ ਡੈਫੀਨੇਟਲੀ ਕੋਈ ਨਾ ਕੋਈ ਨਾਰਾਜ਼ਗੀ ਹੋਏਗੀ, ਕੋਈ ਨਾ ਕੋਈ ਗੱਲ ਚੁਭੀ ਹੋਵੇਗੀ। ਅਨਮੋਲ ਗਗਨ ਮਾਨ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣਾ ਕਰੀਅਰ ਜਿਹੜਾ ਆ as a singer, as a ਗਾਇਕਾ ਸ਼ੁਰੂ ਕੀਤਾ ਸੀ। ਹਰਮਨ ਪਿਆਰੇ ਹੋ ਗਏ ਸਨ ਅਨਮੋਲ ਗਗਨ ਮਾਨ। ਲੋਕ ਉਹਨਾਂ ਦੀ ਗਾਇਕੀ ਦੇ ਦੀਵਾਨੇ ਸਨ, ਉਹਨਾਂ ਦੇ ਅੰਦਾਜ਼ ਦੇ ਦੀਵਾਨੇ ਸਨ। ਅਨਮੋਲ ਗਗਨ ਮਾਨ ਉਹਨਾਂ ਨੇ ਆਪਣੀ ਇੱਕ ਟੀਮ ਵੀ ਬਣਾਈ ਸੀਗੀ ਕੁੜੀਆਂ ਨੂੰ ਲੈ ਕੇ, ਮਜੀਸ਼ੀਅਨ ਕੁੜੀਆਂ ਨੂੰ ਲੈ ਕੇ, ਉਹਨਾਂ ਨਾਲ ਹੀ ਟੂਰ ਕਰਦੇ ਸਨ। ਬਹੁਤ ਪਪੂਲਰ ਹੋਇਆ ਸੀ, ਬਹੁਤ ਫੇਮਸ ਤਾਂ ਆਲਰੇਡੀ ਸੀਗੇ, ਪਰ ਪਪੂਲਰ, ਲੋਕਪ੍ਰਿਯ ਬਹੁਤ ਹੋਇਆ ਸੀ ਉਹਨਾਂ ਦਾ ਇਹ ਬੈਂਡ। ਫਿਰ ਉਸ ਤੋਂ ਬਾਅਦ ਅਨਮੋਲ ਗਗਨ ਮਾਨ 13 ਜੁਲਾਈ ਨੂੰ ਸਿਆਸਤ ਜੁਆਇਨ ਕਰਦੇ ਆ, 13 ਜੁਲਾਈ 2020 ਨੂੰ, ਮਤਲਬ 13 ਜੁਲਾਈ 2020 ਨੂੰ ਸਿਆਸਤ ਜੁਆਇਨ ਕੀਤੀ ਤੇ 5 ਸਾਲ 6 ਦਿਨ ਬਾਅਦ 19 ਜੁਲਾਈ ਅੱਜ 19 ਜੁਲਾਈ ਹੈ 2025 ਨੂੰ ਅਨਮੋਲ ਗਗਨ ਮਾਨ ਹੋਣੀ ਜਿਹੜੇ ਆ ਉਹ ਫੇਸਬੁੱਕ ਤੇ ਲਿਖ ਦਿੰਦੇ ਆ ਕਿ ਦਿਲ ਭਾਰੀ ਹੈ ਤੇ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ, ਮਤਲਬ ਫੈਸਲਾ ਲੈ ਲਿਆ ਤਾਂ ਉਹਨਾਂ ਨੇ ਇਸ ਦੇ ਉੱਤੇ ਸੋਚ ਵਿਚਾਰ ਕੀਤੀ ਹੈ। ਹੋਰ ਡੇਟਸ ਦੱਸ ਦਈਏ ਕਿ 13 ਜੁਲਾਈ 2020 ਨੂੰ ਅਨਮੋਲ ਗਗਨ ਮਾਨ ਸਿਆਸਤ ਜੁਆਇਨ ਕਰਦੇ ਆ। ਫਰਵਰੀ 2022 ਵਿੱਚ ਉਹ ਇਲੈਕਸ਼ਨ ਲੜਦੇ ਆ ਤੇ 10 ਮਾਰਚ 2022 ਵਿੱਚ ਹੀ ਉਹ ਜੇਤੂ ਰਹਿੰਦੇ ਆ, ਇਲੈਕਸ਼ਨ ਜਿੱਤ ਜਾਂਦੇ ਆ, MLA ਦਾ ਇਲੈਕਸ਼ਨ ਜਿਹੜਾ ਜਿੱਤ ਜਾਂਦੇ ਆ। ਉਸ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਪ੍ਰਧਾਨ ਦੇ ਵਜੋਂ ਵੀ ਡਿਊਟੀ ਨਿਭਾਉਂਦੇ ਆ। ਅਨਮੋਲ ਗਗਨ ਮਾਨ ਯੂਥ ਵਿੰਗ ਦੇ ਪ੍ਰਧਾਨ ਦੇ ਨਾਲ ਨਾਲ ਜਿਹੜੇ ਹਲਕਾ ਇੰਚਾਰਜ ਵੀ ਰਹਿੰਦੇ ਤੇ ਉਸ ਤੋਂ ਬਾਅਦ ਅਨਮੋਲ ਗਗਨ ਮਾਨ ਰਣਜੀਤ ਸਿੰਘ ਗਿੱਲ ਨੂੰ ਹਰਾ ਕੇ ਜਿਹੜੇ ਵਿਧਾਇਕ ਬਣਦੇ ਆ, ਉਹਨਾਂ ਨੂੰ ਹਰਾਉਂਦੇ ਆ ਔਰ ਜਿਹੜਾ ਵੋਟ ਸ਼ੇਅਰ ਹੈ ਅਨਮੋਲ ਗਗਨ ਮਾਨ ਨੂੰ 44.3% ਵੋਟ ਸ਼ੇਅਰ ਮਿਲਦਾ ਤੇ 37,700 ਦੇ ਫਰਕ ਨਾਲ, ਵੱਡੇ ਮਾਰਜਨ ਨਾਲ ਰਣਜੀਤ ਸਿੰਘ ਗਿੱਲ ਨੂੰ ਅਨਮੋਲ ਗਗਨ ਮਾਨ ਹਰਾਉਂਦੇ ਆ। ਉਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾਂਦਾ ਹੈ। ਉਹਨਾਂ ਦੀ ਜਿਹੜੀ ਸ਼ਾਦੀ ਹੈ ਉਹ 2024 ਵਿੱਚ ਹੁੰਦੀ ਹੈ ਜੂਨ ਮਹੀਨੇ ਇੱਕ ਉੱਘੇ ਵਪਾਰੀ ਦੇ ਨਾਲ ਔਰ ਕੈਬਨਿਟ ਮੰਤਰੀ ਹੋ ਰਹੇ ਨੇ, ਪਰ ਵਜ਼ਾਰਤ 'ਚੋਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਹੈ, ਉਹਨਾਂ ਨੂੰ ਪਾਸੇ ਕਰ ਦਿੱਤਾ ਜਾਂਦਾ ਹੈ। ਲੇਕਿਨ ਜਿੰਨੀ ਦੇਰ ਉਹ ਵਜ਼ਾਰਤ ਵਿੱਚ ਰਹੇ ਨੇ, ਕਿਉਂਕਿ ਜਿੱਦਾਂ ਹੀ ਉਹ ਜਿੱਤਦੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ ਔਰ ਉਹ Tourism and Cultural Affairs, Investment Programme, Investment Promotion, Labour Removal of Grievances ਦੇ ਅਤੇ ਹਸਪਿਟੈਲਿਟੀ ਦੇ ਉਹ ਮੰਤਰੀ ਰਹਿੰਦੇ ਆ। ਲੇਕਿਨ ਲੰਬਾ ਸਮਾਂ ਉਹਨਾਂ ਨੂੰ ਮੰਤਰੀ ਨਹੀਂ ਰੱਖਿਆ ਜਾਂਦਾ। ਜਿੱਦੇ ਰੀਸ਼ਫਲ ਹੁੰਦਾ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕਰ ਦਿੱਤਾ ਜਾਂਦਾ। ਮਨ ਵਿੱਚ ਗੁੱਸਾ ਜ਼ਰੂਰ ਆਉਂਦਾ ਹੈ ਬੰਦੇ ਦੇ, ਜਦ ਬੰਦੇ ਨੇ ਬਹੁਤ ਜ਼ੋਰ ਲਾਇਆ ਹੋਵੇ, ਤੇਜ਼ ਤਰਾਰ ਭਾਸ਼ਣ ਦਿੱਤੇ ਹੋਣ, ਪਾਰਟੀ ਲਈ ਕੁਝ ਕੀਤਾ ਹੋਵੇ, ਉਸ ਨੂੰ ਮੰਤਰੀ ਮੰਡਲ ਤੋਂ ਜਦੋਂ ਲਾਂਭੇ ਕਰ ਦਿੱਤਾ ਜਾਂਦਾ ਹੈ, ਮਨ 'ਚ ਸਵਾਲ ਤਾਂ ਆਉਂਦੇ ਨੇ। ਲੇਕਿਨ ਅਨਮੋਲ ਗਗਨ ਮਾਨ ਦੇ ਚਿਹਰੇ ਤੋਂ ਇਹ ਲੱਗਦਾ ਸੀ ਕਿ ਗੁੱਸਾ ਪੀ ਲਿਆ, ਗੁੱਸਾ ਮਨ ਦੇ ਅੰਦਰ ਹੈ, ਗੁੱਸੇ ਦੇ ਭਾਂਬੜ ਤਾਂ ਮੱਚਦੇ ਲੇਕਿਨ ਗੁੱਸਾ ਜ਼ਾਹਰ ਨਹੀਂ ਕੀਤਾ। 3 ਦਿਨ ਪਹਿਲਾਂ ਵੀ ਜਦੋਂ ਮੀਟਿੰਗ ਕਰਦੇ ਅਰਵਿੰਦ ਕੇਜਰੀਵਾਲ ਨਾਲ, ਇਉਂ ਲੱਗਦਾ ਕਿ ਸ਼ਾਇਦ ਅਨਮੋਲ ਗਗਨ ਮਾਨ ਨੂੰ ਕੋਈ ਆਸ਼ੀਰਵਾਦ ਮਿਲਿਆ ਹੋਣਾ ਜਾਂ ਗੱਲ ਹੋ ਗਈ ਹੋਣੀ ਹੈ ਕਿ ਠੀਕ ਹੈ ਬੀਬਾ ਜੀ, ਤੁਹਾਨੂੰ ਵੀ ਵਜ਼ਾਰਤ 'ਚ ਵਾਪਸ ਲੈ ਲੈਂਦੇ ਆ। ਲੇਕਿਨ 3 ਦਿਨ ਬਾਅਦ, ਫੋਟੋ ਪੈਣ ਤੋਂ 3 ਦਿਨ ਬਾਅਦ ਇੱਕ ਵੱਡਾ ਧਮਾਕਾ ਅਨਮੋਲ ਗਗਨ ਮਾਨ ਕਰਦੇ ਆ, ਸਿਆਸੀ ਭੁਚਾਲ ਆ ਜਾਂਦਾ ਹੈ ਤੇ ਉਹ ਕਹਿੰਦੇ ਆ ਕਿ ਮਨ ਭਾਰੀ ਹੈ ਤੇ ਮੈਂ ਸਿਆਸਤ ਛੱਡਣ ਦਾ ਫੈਸਲਾ ਕਰ ਲਿਆ। ਪਰ ਬਹੁਤ ਸਾਰੇ ਲੋਕ ਹੁਣ ਇਸ ਗੱਲ ਨਾਲ ਵੀ ਜੋੜ ਕੇ ਦੇਖਦੇ ਆ ਕਿ ਰਣਜੀਤ ਸਿੰਘ ਗਿੱਲ, ਉਹਨਾਂ ਨੇ ਵੀ ਸਿਆਸਤ ਦੇ ਵਿੱਚ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਰਗਰਮ ਹਨ ਖਰੜ ਤੋਂ, ਤੇ ਰਣਜੀਤ ਸਿੰਘ ਗਿੱਲ ਹੋਣਾ ਨੇ ਵੀ ਜਿਹੜਾ ਅਸਤੀਫਾ ਦਿੱਤਾ ਹੈ ਖਰੜ ਤੋਂ, ਉਹ ਲੜੇ ਸੀ ਅਨਮੋਲ ਗਗਨ ਮਾਨ ਦੇ ਅਗੇਂਸਟ, ਤੇ ਰਣਜੀਤ ਸਿੰਘ ਗਿੱਲ ਹੁਣ ਉਹਨਾਂ ਨੇ ਵੀ ਅਸਤੀਫਾ ਦਿੱਤਾ। ਜਿੱਦਣ ਉਹਨਾਂ ਨੇ ਅਸਤੀਫਾ ਦਿੱਤਾ, ਲੋਕ ਸੋਚ ਰਹੇ ਸਨ ਕਿ ਰਣਜੀਤ ਸਿੰਘ ਗਿੱਲ ਨੇ ਅਸਤੀਫਾ ਦੇ ਦਿੱਤਾ, ਪਰ ਹੁਣ ਕਿਹੜੀ ਪਾਰਟੀ 'ਚ ਜਾਣਗੇ? ਤਾਂ ਇਹ ਸਵਾਲ ਲੋਕਾਂ ਦੇ ਮਨ 'ਚ ਸੀਗੇ। ਔਰ ਹੁਣ ਉੱਥੋਂ ਹੀ ਖਰੜ ਤੋਂ ਹੀ ਵਿਧਾਇਕਾ ਦਾ ਜਦੋਂ ਅਸਤੀਫਾ ਆਉਂਦਾ ਹੈ ਤਾਂ ਸਾਰੇ ਹੈਰਾਨ ਹੋ ਜਾਂਦੇ ਆ ਕਿ ਕੀ ਜਿਵੇਂ ਹੁਣ ਤਰਨ ਤਾਰਨ ਵਿੱਚ ਅਕਾਲੀ ਆਗੂ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ, ਜਾਂ ਜਿਹੜੇ ਆਗੂ ਆ ਦਲ ਬਦਲੀ ਕਰਦੇ ਰਹਿੰਦੇ ਆ, ਕਿਤੇ ਹੁਣ ਅੰਦਰੋਂ ਖਾਤੇ ਕਿਤੇ ਇਹ ਤਾਂ ਨਹੀਂ ਸੈਟਿੰਗ ਹੋ ਗਈ ਕਿ ਅਨਮੋਲ ਗਗਨ ਮਾਨ ਖਰੜ ਤੋਂ ਸੀਟ ਛੱਡ ਦੇਣਗੇ ਤੇ ਰਣਜੀਤ ਸਿੰਘ ਗਿੱਲ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। ਲੋਕਾਂ ਦੇ ਮਨਾਂ 'ਚ ਸਵਾਲ ਨੇ, ਪਰ ਹਾਲੇ ਦੱਸ ਦਈਏ ਕਿ ਸਪੀਕਰ ਸਾਹਿਬ ਨੇ ਅਸਤੀਫਾ ਅਸੈਪਟ ਨਹੀਂ ਕੀਤਾ ਔਰ ਜਦ ਤੱਕ ਅਸਤੀਫਾ ਅਸੈਪਟ ਨਹੀਂ ਹੁੰਦਾ ਅਨਮੋਲ ਗਗਨ ਮਾਨ ਹੀ ਵਿਧਾਇਕਾ ਨੇ। ਔਰ ਅਨਮੋਲ ਗਗਨ ਮਾਨ ਬਾਰੇ ਜਦੋਂ ਸੋਚਦੇ ਆ ਕਿ ਹਾਲੇ ਵੀ 1.5 ਸਾਲ ਪਿਆ, ਹਾਲੇ ਵੀ ਇਸ ਟੈਨਿਓਰ ਦਾ 1.5 ਸਾਲ ਪਿਆ, ਤੇ 1.5 ਸਾਲ ਪਹਿਲਾਂ ਹੀ ਇਦਾਂ ਦੀ ਮਨ ਵਿੱਚ ਕੀ ਪਰੇਸ਼ਾਨੀ ਆਈ, ਕੀ ਦਿੱਕਤ ਆਈ ਕਿ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਦੇਣਾ ਚਾਹੁੰਦੀ ਹਾਂ, ਮਨ ਭਾਰੀ ਹੈ, ਮੈਂ ਸਿਆਸਤ ਨੂੰ ਛੱਡਣਾ ਚਾਹੁੰਦੀ ਹਾਂ। ਨਹੀਂ ਤਾਂ ਬੰਦੇ ਤਾਂ ਇੱਥੋਂ ਤੱਕ ਵੀ ਕਹਿ ਦਿੰਦੇ ਆ ਕਿ ਭਰਾਵਾ ਭਾਵੇਂ 6 ਮਹੀਨੇ ਮਿਲ ਜਾਣ, ਭਾਵੇਂ ਸਾਲ ਮਿਲ ਜੇ, ਆਪਾਂ ਸਾਲ 'ਚ ਹੀ ਘਰ ਪੂਰਾ ਕਰ ਲੈਣਾ, ਭਾਵੇਂ ਮੈਨੂੰ ਹਲਕਾ ਇੰਚਾਰਜ ਹੀ ਲਾ ਦਿਓ, ਮੈਂ ਉਹ 'ਚ ਹੀ ਘਰ ਪੂਰਾ ਕਰ ਲੈਣਾ, ਉਹ 'ਚ ਹੀ ਕੰਮ ਚਲਾਉਣਾ, ਮੈਂ ਉਹ 'ਚ ਹੀ ਵੋਟਾਂ ਪੱਕੀਆਂ ਕਰ ਲੈਣੀਆਂ, ਉਹ 'ਚ ਹੀ ਚਾਰ ਪੈਸੇ ਵੀ ਬਣਾ ਲੈਣੇ ਆ। ਤਾਂ ਫਿਰ ਵੀ ਅਨਮੋਲ ਗਗਨ ਮਾਨ ਨੇ 1.5 ਸਾਲ ਪਹਿਲਾਂ ਹੀ ਕਿਉਂ ਕਹਿ ਦਿੱਤਾ ਕਿ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਔਰ ਇਸ ਗੱਲ ਨੂੰ ਜਨਤਕ ਵੀ ਕਰ ਦਿੱਤਾ। ਜਨਤਕ ਉਹਨਾਂ ਨੇ ਸਿੱਧਾ ਨਹੀਂ ਕੀਤਾ ਹੋਣਾ, ਜਨਤਕ ਕਰਨ ਤੋਂ ਪਹਿਲਾਂ ਉਹਨਾਂ ਨੇ ਪਤਾ ਨਹੀਂ ਮਨ ਵਿੱਚ ਕਿੰਨੇ ਫੈਸਲੇ ਲਏ ਹੋਣੇ ਆ, ਪਰਿਵਾਰ ਨਾਲ ਗੱਲ ਕੀਤੀ ਹੋਣੀ ਆ, ਸਿਆਸੀ ਸਲਾਹਕਾਰਾਂ ਨਾਲ ਗੱਲਬਾਤ ਕੀਤੀ ਹੋਣੀ, ਲਾਇਰ ਨਾਲ ਗੱਲ ਕੀਤੀ ਹੋਣੀ, ਉਸ ਤੋਂ ਬਾਅਦ ਜਾ ਕੇ ਕਿਤੇ ਇਸ ਗੱਲ ਨੂੰ ਜਨਤਕ ਕੀਤਾ। ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਸਿਆਸੀ ਆਗੂਆਂ ਨਾਲ ਮੀਟਿੰਗ ਕਰ ਲਈ ਹੋਣੀ ਆ ਤੇ ਉਸ ਤੋਂ ਬਾਅਦ ਅਖੀਰ 'ਚ ਗੱਲ ਜਨਤਕ ਕੀਤੀ ਜਾਂਦੀ ਹੈ। ਔਰ ਹੁਣ ਗੱਲ ਜਨਤਕ ਕਰ ਦਿੱਤੀ, ਉਹਨਾਂ ਨੇ ਕਿਹਾ ਕਿ ਮਨ ਭਾਰੀ ਹੈ, ਸਿਆਸਤ ਛੱਡਣ ਦਾ ਮੈਂ ਫੈਸਲਾ ਲੈ ਲਿਆ। ਪਰ ਲੋਕ ਇਹ ਵੀ ਗੱਲ ਦੇਖਦੇ ਆ ਕਿ ਰਣਜੀਤ ਸਿੰਘ ਗਿੱਲ ਹੁਣਾਂ ਨੇ ਤਾਜੀ ਤਾਜੀ ਜਿਹੜੀ ਆ ਅਕਾਲੀ ਦਲ ਪਾਰਟੀ ਛੱਡੀ ਹੈ, ਕਿਤੇ ਹੁਣ ਉਹਨਾਂ ਨੂੰ ਸਰੋਪਾ ਪਾ ਕੇ ਪਾਰਟੀ ਜੁਆਇਨ ਤਾਂ ਨਹੀਂ ਕਰਾਈ ਜਾਂਦੀ, ਆਮ ਆਦਮੀ ਪਾਰਟੀ ਜੁਆਇਨ ਤਾਂ ਨਹੀਂ ਕਰਾਈ ਜਾਂਦੀ। ਮੈਂ ਜਿਹੜੇ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਨੇ ਉਹਨਾਂ ਦੀ ਪ੍ਰਤੀਕਿਰਿਆ ਲੈਣ ਦੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦਾ ਕੀ ਕਹਿਣਾ ਹੈ। ਔਰ MSP ਦੀ ਲੋਕ ਗੱਲ ਕਰਦੇ ਆ, ਕਿਉਂਕਿ ਜਿਹੜੇ ਜੱਸੀ ਨਗਰ ਕੱਖ ਨੇ ਉਹ ਕਹਿੰਦੇ ਸੁੱਖੀ ਵੀਰ MLA Akali Dal ਦਾ ਚੇਅਰਮੈਨ ਆਮ ਆਦਮੀ ਪਾਰਟੀ ਦਾ ਕੀ ਚੱਕਰ।
ਸੁਖਵਿੰਦਰ ਕੁਮਾਰ ਸੁੱਖੀ, ਉਹਨਾਂ ਨੇ ਜਿਹੜੀ ਇਲੈਕਸ਼ਨ ਲੜੀ ਸੀ ਬੰਗਿਆਂ ਤੋਂ, ਉਹਦੇ ਬਾਰੇ ਗੱਲ ਕਰ ਰਹੇ ਆ। ਸੈਣੀ ਸਾਹਿਬ ਕਹਿ ਰਹੇ ਨੇ ਕਿ ਝਾੜੂ ਖਿੱਲਰ ਗਿਆ, ਖਿੱਲਰਨਾ ਸ਼ੁਰੂ ਹੋ ਗਿਆ। ਇਹ ਇਹਨਾਂ ਦੀ ਪ੍ਰਤੀਕਿਰਿਆਵਾਂ ਨੇ। ਪਰ ਸਵਾਲ ਇਹ ਨੇ ਕਿ ਅਨਮੋਲ ਗਗਨ ਮਾਨ ਦੇ ਦਿਲ ਵਿੱਚ ਇਹੋ ਜਿਹਾ ਕਿਹੜਾ ਦਰਦ ਸੀ ਜਿਸ ਦੇ ਕਾਰਨ ਉਹਨਾਂ ਨੇ ਹੁਣ ਇਹ ਗੱਲ ਜਨਤਕ ਕਰ ਦਿੱਤੀ। ਹਾਲਾਂਕਿ ਅਸਤੀਫਾ ਜਦੋਂ ਦਿੱਤਾ ਉਹ ਗੱਲ ਸਾਹਮਣੇ ਨਹੀਂ ਆਈ, ਲੇਕਿਨ ਉਹਨਾਂ ਨੇ ਹੁਣ ਗੱਲ ਫੇਸਬੁੱਕ ਰਾਹੀਂ ਜਨਤਕ ਕੀਤੀ ਹੈ ਕਿ ਮੈਂ ਅਸਤੀਫਾ ਦੇ ਦਿੱਤਾ ਹੈ ਤੇ ਮੇਰਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ। ਤੇਜ਼ ਤਰਾਰ ਆਗੂ ਨੇ, ਯੂਥ ਆਗੂ ਰਹੇ ਆ, ਹਲਕਾ ਇੰਚਾਰਜ ਰਹੇ ਆ, ਵਿਧਾਇਕ ਨੇ, ਮੰਤਰੀ ਮੰਡਲ 'ਚ ਸ਼ਾਮਿਲ ਰਹੇ ਨੇ, ਸੈਰ ਸਪਾਟਾ ਮੰਤਰੀ ਤੇ ਹੋਰ ਕਈ ਜਿਹੜੇ ਅਹਿਮ ਉਹਨਾਂ ਕੋਲ ਵਿਭਾਗ ਸੀਗੇ। ਔਰ ਹੁਣ ਪਿਛਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਦੇਖ ਪਾ ਰਹੇ ਸੀ ਕਿ ਕਾਫੀ ਐਕਟਿਵ ਵੀ ਹੋ ਗਏ ਸੀਗੇ ਖਰੜ ਵਿਚਾਲੇ। ਉਹਨਾਂ ਨੇ ਕਿਹਾ ਕਿ ਮੈਂ ਘਰ ਵੀ ਲੈ ਲਿਆ ਔਰ ਜਿਹੜੀ ਨਜਾਇਜ਼ ਕੰਸਟਰਕਸ਼ਨ ਹੋ ਰਹੀ ਸੀਗੀ ਉਹਦੇ ਖਿਲਾਫ ਵੀ ਉਹਨਾਂ ਨੇ ਇੱਕ ਤਰੀਕੇ ਨਾਲ ਮੁਹਿੰਮ ਵਿੱਢੀ ਹੋਈ ਸੀਗੀ। ਫਿਰ ਵੀ ਇਹੋ ਜਿਹਾ ਕੀ ਜ਼ਿੰਦਗੀ 'ਚ ਮੋੜ ਆਉਂਦਾ ਕਿ ਅਨਮੋਲ ਗਗਨ ਮਾਨ ਕਹਿੰਦੇ ਆ ਕਿ ਮੈਂ ਸਿਆਸਤ ਹੀ ਛੱਡਣਾ ਚਾਹੁੰਦੀ ਹਾਂ। ਹਾਲਾਂਕਿ ਬਹੁਤ ਸਾਰੇ ਲੋਕ ਕਮੈਂਟਾਂ ਰਾਹੀਂ ਕਹਿ ਰਹੇ ਕਿ ਅਨਮੋਲ ਗਗਨ ਮਾਨ ਜਦੋਂ ਗਾਇਕਾ ਦੇ ਤੌਰ ਤੇ ਵਿਚਰਦੇ ਸੀ ਉਦੋਂ ਜ਼ਿਆਦਾ ਲੋਕਪ੍ਰਿਯ ਸੀ, ਲੋਕ ਉਹਨਾਂ ਨੂੰ ਜ਼ਿਆਦਾ ਪਿਆਰ ਕਰਦੇ ਸੀ ਔਰ ਇਸ ਜਦੋਂ ਪਾਰਟੀ ਜੁਆਇਨ ਕਰ ਲੈਂਦੇ, ਸਿਆਸਤ ਵਿੱਚ ਆ ਜਾਂਦੇ ਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਜ਼ਿਆਦਾ ਟਰੋਲ ਵੀ ਕੀਤਾ ਗਿਆ, ਕਿਉਂਕਿ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ 5 ਮਿੰਟ 'ਚ MSP ਦੇਵਾਂਗੇ ਜਾਂ ਚੁਟਕੀ ਮਾਰ ਕੇ ਗੱਲ ਕੀਤੀ ਸੀਗੀ, ਉਹ ਲੋਕਾਂ ਨੂੰ ਜਿਹੜੀ ਆ ਉਹ ਨਹੀਂ ਫੱਬੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਈ ਥਾਂ ਤੇ ਟਰੋਲ ਕੀਤਾ। ਬਹੁਤ ਸਾਰੇ ਲੋਕ ਹੱਲੇ ਵੀ ਟਰੋਲ ਕਰ ਰਹੇ ਆ ਕਿ ਮੈਡਮ ਤੁਸੀਂ ਸਾਨੂੰ MSP ਤਾਂ ਦਵਾ ਦੇਣੀ ਸੀ, ਉਸ ਤੋਂ ਬਾਅਦ ਭਾਵੇਂ ਸਿਆਸਤ ਛੱਡ ਦਿੰਦੇ। ਕਿ ਇਸੇ ਗੱਲ ਦਾ ਗਿਲਾ ਤਾਂ ਨਹੀਂ ਸੀ ਕਿ ਅਸੀਂ ਵਾਅਦੇ ਬਹੁਤ ਕੀਤੇ, ਦਾਅਵੇ ਬਹੁਤ ਕੀਤੇ, ਲੇਕਿਨ 3.5 ਸਾਲਾਂ ਵਿੱਚ ਉਹ ਨਹੀਂ ਕਰ ਸਕੇ ਪੰਜਾਬ ਲਈ ਜੋ ਪੰਜਾਬ ਨੂੰ ਅਸੀਂ ਕਹਿ ਕੇ ਇਲੈਕਸ਼ਨ ਲੜੀ ਸੀ ਜਾਂ ਜੋ ਪੰਜਾਬ ਨੂੰ ਅਸੀਂ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ ਤੇ ਪੰਜਾਬ ਨੇ ਸਾਨੂੰ ਵੱਡਾ ਫਤਵਾ ਦਿੱਤਾ ਸੀਗਾ, ਸਾਨੂੰ ਬਹੁਮਤ ਦਿੱਤੀ ਸੀਗੀ। ਕਿਤੇ ਉਸ ਗੱਲ ਦਾ ਰੰਜ ਤਾਂ ਨਹੀਂ ਸੀ ਜਾਂ ਰੰਜ ਇਹੀ ਤਾਂ ਨਹੀਂ ਕਿਤੇ ਕਿ ਮੈਨੂੰ ਮੰਤਰੀ ਮੰਡਲ ਚੋਂ ਕਿਉਂ ਕੱਢਿਆ ਗਿਆ, ਮੇਰੀ ਮਿਹਨਤ 'ਚ ਕਿੱਥੇ ਕਮੀ ਹੈ, ਮੇਰੀ ਡੈਡੀਕੇਸ਼ਨ 'ਚ ਕਿੱਥੇ ਕਮੀ ਹੈ ਜਾਂ ਮੇਰੀ ਇਮਾਨਦਾਰੀ 'ਚ ਕਿੱਥੇ ਕਮੀ ਹੈ, ਤਾਂ ਮੈਨੂੰ ਮੰਤਰੀ ਮੰਡਲ 'ਚੋਂ ਕਿਉਂ ਕੱਢਿਆ ਗਿਆ, ਇਹਦੇ ਪਿੱਛੇ ਕੀ ਨਾਰਾਜ਼ਗੀ ਹੈ, ਇਹ ਤਾਂ ਅਨਮੋਲ ਗਗਨ ਮਾਨ ਹੀ ਬਿਹਤਰ ਦੱਸ ਸਕਦੇ। ਲੇਕਿਨ ਵੱਡੀ ਗੱਲ ਇਹ ਹੈ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ, ਪਰ ਹਾਲੇ ਤੱਕ ਉਹੀ MLA ਨੇ, ਕਿਉਂਕਿ ਹਾਲੇ ਤੱਕ ਸਪੀਕਰ ਸਾਹਿਬ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਜਦੋਂ ਉਹ ਕਰ ਲੈਣਗੇ ਤਾਂ ਇਹ ਸੀਟ ਖਾਲੀ ਹੋ ਜਾਵੇਗੀ। ਤਾਂ ਸਵਾਲ ਹੁਣ ਇਹੀ ਹੈ ਕਿ ਇੱਥੇ ਵੀ ਜਿਮਨੀ ਚੋਣ ਹੋਵੇਗੀ, ਕਿਉਂਕਿ ਤਰਨਤਾਰਨ ਵਿੱਚ ਜਿਮਨੀ ਚੋਣ ਦੀ ਤਿਆਰੀ ਹੈ, ਉਸ ਤੋਂ ਪਹਿਲਾਂ ਲੁਧਿਆਣੇ ਹੋ ਕੇ ਹਟੀ ਹੈ, ਉਸ ਤੋਂ ਪਹਿਲਾਂ ਜਲੰਧਰ ਹੋ ਕੇ ਹਟੀ ਹੈ। ਜੇ ਅਨਮੋਲ ਗਗਨ ਮਾਨ ਦਾ ਅਸਤੀਫਾ ਅਸੈਪਟ ਕਰ ਲਿਆ ਜਾਂਦਾ ਹੈ, ਜੇ ਅਨਮੋਲ ਗਗਨ ਮਾਨ ਦੇ ਅਸਤੀਫੇ ਨੂੰ ਮੰਨ ਲਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਖਰੜ ਵਿੱਚ ਵੀ ਚੋਣ ਹੋਵੇਗੀ। ਤਾਂ ਕੀ ਸਵਾਲ ਨੇ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਤਾਂ ਕੀ ਰਣਜੀਤ ਸਿੰਘ ਗਿੱਲ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਜੁਆਇਨ ਕਰਨਗੇ ਤੇ ਕੀ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ? ਪਰ ਹਾਲੇ ਤੱਕ ਅਸਤੀਫਾ ਸਵੀਕਾਰ ਨਹੀਂ ਕੀਤਾ ਗਿਆ। ਕਮੈਂਟਸ ਆ ਰਹੇ ਨੇ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਜਾਂ ਕੀ ਕਹਿਣਾ ਚਾਹੁੰਦੇ ਹੋ? ਤੇਜਵਿੰਦਰ ਸਿੰਘ ਕਹਿ ਰਹੇ ਨੇ ਆਈ ਲਵ you, ਤਾਂ ਇਹਨਾਂ ਦਾ ਹਮੇਸ਼ਾ ਇਹੀ ਕਮੈਂਟ ਆਉਂਦਾ। ਔਰ ਬਾਕੀ ਮੈਂ ਭੈਣਾਂ ਵੀਰਾਂ ਦੀ ਜ਼ਰੂਰ ਪ੍ਰਤੀਕਿਰਿਆਵਾਂ ਜਿਹੜੀਆਂ ਉਹ ਪੜਾਂਗਾ, ਤੁਸੀਂ ਕਮੈਂਟ ਕਰਦੇ ਰਹੋ ਨਾਲ ਦੀ ਨਾਲ।
ਸੈਣੀਪ੍ਰੀਤ ਕਹਿ ਰਹੇ ਨੇ, ਲੁੱਟ ਲਿਆ ਪੰਜਾਬ 3 ਸਾਲ 6 ਮਹੀਨੇ, ਹੁਣ ਅਸਤੀਫਾ ਦੇ ਦਿੱਤਾ। ਇਹ ਉਹਨਾਂ ਦੀ ਪ੍ਰਤੀਕਿਰਿਆ ਆ। ਮਨਦੀਪ ਮਾਹੀ ਕਹਿ ਰਹੇ ਨੇ, MSP ਦਿੱਤੇ ਬਿਨਾਂ ਹੀ ਚਲੇ ਗਏ ਨੇ ਮੈਡਮ, ਮੈਡਮ ਇੱਦਾਂ ਨਾ ਕਰੋ। ਤਾਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੀ ਟਰੋਲਿੰਗ ਹੈ, ਉਹਨਾਂ ਨੂੰ ਉਹਨਾਂ ਦੇ ਬਿਆਨਾਂ ਕਰਕੇ ਜਾਂ ਚੁਟਕੀ ਮਾਰ ਕੇ ਜਿਹੜੀ ਗੱਲ ਕਰਦੇ ਸੀ, ਉਹਦੇ ਕਰਕੇ ਜਿਹੜੀ ਟਰੋਲਿੰਗ ਆ ਉਹ ਭੁਗਤਣਾ ਪਿਆ, ਕਿਉਂਕਿ ਲੋਕ ਇਹਨਾਂ ਗੱਲਾਂ ਨੂੰ ਨਹੀਂ ਸਹਿਣ ਕਰਦੇ। ਲੋਕ ਚਾਹੁੰਦੇ ਨੇ ਕਿ ਸੀਰੀਅਸ ਨੋਟ ਤੇ ਗੱਲ ਹੋਵੇ, ਲੋਕਾਂ ਦੀ ਸਮੱਸਿਆਵਾਂ ਜਿਹੜੀਆਂ ਉਹਨਾਂ ਦਾ ਹੱਲ ਹੋਵੇ, ਕਿਉਂਕਿ ਜਿਹੜੇ ਲੀਡਰ ਨੇ ਇਹਨਾਂ ਨੇ, ਮੈਂ ਅੱਜ ਦੀ ਵੀ ਗੱਲ ਕਰਾਂ, ਇਹਨਾਂ ਨੇ ਬੜਾ ਈਜ਼ੀਲੀ ਸਮਝ ਲਿਆ ਕਿ ਯਾਰ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਨੇ, ਜਦੋਂ ਆਪੋਜੀਸ਼ਨ ਵਿੱਚ ਹੋ ਤੁਸੀਂ ਤਾਂ ਉਹਨਾਂ ਸਮੱਸਿਆਵਾਂ ਨੂੰ ਚੱਕੋ, ਉਭਾਰੋ, ਛੱਡ ਦਿਓ, ਖਬਰ ਬਣਾਓ, ਛੱਡ ਦਿਓ, ਫਿਰ ਉਭਾਰੋ ਕੋਈ ਨਵੀਂ ਮੁਸੀਬਤ ਤੇ ਫਿਰ ਉਹਨੂੰ ਛੱਡ ਦਿਓ। ਪਰ ਜਦੋਂ ਕੁਰਸੀਆਂ ਤੇ ਬਹਿ ਜਾਂਦੇ ਆ, ਉਦੋਂ ਸਮੱਸਿਆਵਾਂ ਦਾ ਹੱਲ ਨਹੀਂ ਕਰਦੇ। ਲੋਕ ਕਹਿੰਦੇ ਕਿ ਸਾਡੀਆਂ ਸਮੱਸਿਆਵਾਂ ਦਾ ਹੱਲ ਕਰੋ, ਜੇ ਤੁਸੀਂ ਹੱਲ ਨਹੀਂ ਕਰਨਾ ਤਾਂ ਉਤਰੋ, ਅਸੀਂ ਕਿਸੇ ਹੋਰ ਨੂੰ ਬਿਠਾਉਂਦੇ ਆ। ਪਰ ਕਦ ਤੱਕ? ਇੱਕ ਆਊਗਾ, ਪਹਿਲਾਂ ਚਲੇ ਜਾਊਗਾ, ਫਿਰ ਦੂਜਾ ਆਊਗਾ, ਫਿਰ ਦੂਜਾ ਚਲੇ ਜਾਊਗਾ, ਤੀਜਾ ਆਊਗਾ। ਕਦ ਤੱਕ ਸੁਲਝੇ ਹੋਏ ਲੋਕ ਜਿਹੜੀ ਆਮ ਜਨਤਾ ਦੀ ਸੇਵਾ ਕਰਨ ਨਹੀਂ ਆਣਗੇ? ਤਾਂ ਲੋਕਾਂ ਨੂੰ ਵੀ ਸੁਚੇਤ ਹੋ ਕੇ ਜਿਹੜੇ ਆਪਣੇ ਲੀਡਰ ਹੈ ਉਹ ਚੁਣਨੇ ਚਾਹੀਦੇ, ਜਿਹੜੇ ਬਹੁਤ ਹੀ ਡੈਡੀਕੇਸ਼ਨ ਆ। ਦੇਖੋ, ਪਾਰਟੀਆਂ ਪ੍ਰਤੀ ਤਾਂ ਲੀਡਰਾਂ ਦੀ ਡੈਡੀਕੇਸ਼ਨ ਹੋ ਸਕਦੀ ਹੈ, ਲੇਕਿਨ ਪੰਜਾਬ ਪ੍ਰਤੀ ਕਿਸ ਲੀਡਰ ਦੀ ਡੈਡੀਕੇਸ਼ਨ ਹੈ, ਇਹ ਤੁਹਾਨੂੰ ਪਹਿਚਾਨਣਾ ਪੈਣਾ, ਕਿਉਂਕਿ 27 ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਆਣੀ ਆ। ਉਹੀ ਲੀਡਰ ਚੁਣਨੇ ਪੈਣੇ ਆ ਜਿਨ੍ਹਾਂ ਨੂੰ ਤੁਸੀਂ ਜੇ ਪਹਿਲਾਂ ਪਰਖ ਲਿਆ, ਮਾੜੇ ਨਿਕਲੇ, ਫਿਰ ਉਹਨਾਂ ਨੂੰ ਨਹੀਂ ਚੁਣਨਾ ਚਾਹੀਦਾ। ਜਿਹੜੇ ਮੌਕੇ ਤੇ ਮੌਜੂਦ ਨੇ, ਜੇ ਤੁਹਾਡੇ ਨਾਲ ਸਹੀ ਨੇ, ਤੁਹਾਡਾ ਕੰਮ ਕਰ ਰਹੇ ਨੇ, ਤੁਹਾਡੇ ਹਿੱਤ ਦੇ ਕੰਮ ਕਰ ਰਹੇ ਨੇ ਤਾਂ ਚੁਣੋ, ਨਹੀਂ ਤਾਂ ਨਾਲ ਤੁਰਨ ਦੀ, ਭੇਡ ਚਾਲ ਕਰਨ ਦੀ ਕੋਈ ਲੋੜ ਨਹੀਂ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਇਸ ਤੋਂ ਇਲਾਵਾ ਕੋਈ ਹੋਰ ਵੀ ਚਿਹਰਾ ਆ ਸਕਦਾ ਹੈ, ਕੋਈ ਹੋਰ ਵੀ ਦੇਸ਼ ਦੀ, ਸਮਾਜ ਦੀ ਸੇਵਾ ਕਰ ਸਕਦਾ, ਤਾਂ ਉਸ ਨੂੰ ਮੌਕਾ ਦੇਣਾ ਚਾਹੀਦਾ, ਨਹੀਂ ਤਾਂ ਫਿਰ ਨੋਟਾ ਤਾਂ ਹੈ ਹੀ। ਪਰ ਬਹਿਰਹਾਲ ਵੱਡੀ ਜਿਹੜੀ ਹੈਰਾਨੀ ਆ, ਵੱਡਾ ਜਿਹੜਾ ਸ਼ਸ਼ੋਪੰਜ ਵਿੱਚ ਅਨਮੋਲ ਗਗਨ ਮਾਨ ਦੇ ਅਸਤੀਫੇ ਨੇ ਪਾ ਦਿੱਤਾ ਹੈ ਔਰ ਲੋਕ ਇਹੀ ਜਾਣਨਾ ਚਾਹੁੰਦੇ ਕਾਰਨ ਕੀ ਹੈ, ਕਾਰਨ ਕੀ ਹੈ। ਪਰ ਉਮੀਦ ਹੈ ਕਿ ਇੱਕ ਦੋ ਦਿਨਾਂ ਤੱਕ ਜਿਹੜਾ ਕਾਰਨ ਹੈ ਉਹ ਸਾਹਮਣੇ ਆ ਜਾਏਗਾ। ਬਹੁਤ ਬਹੁਤ ਸ਼ੁਕਰੀਆ।